ਅੰਮ੍ਰਿਤਪਾਲ ਸਿੰਘ ਹਜੇ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ। ਅੰਮ੍ਰਿਤਪਾਲ ਸਿੰਘ ਅਸਾਮ ਦੀ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਮੈਂ ਕੋਈ ਹੋਰ ਅਹਿਮ ਖਬਰ ਲੈ ਕੇ ਆਉਂਗਾ ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ, ਲੈਪਟਾਪ ਦੀ ਸਕਰੀਨ ਦੇ ਉੱਪਰ ਹੋਊਗੀ। ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਹੁਣ ਮੈਂ ਦੱਸਦਾ ਤੁਹਾਨੂੰ ਦੋਸਤੋ ਖਬਰ ਕੀ ਹੈ। ਖਬਰ ਹੈਗੀ ਹੈ ਕਿ ਅੰਮ੍ਰਿਤਪਾਲ, ਸਾਰਿਆਂ ਨੂੰ ਪਤਾ ਆਪਾਂ ਨੂੰ ਕਿ ਅੰਮ੍ਰਿਤਪਾਲ ਦੇ ਉੱਪਰ ਲੱਗੀ ਹੋਈ ਹੈ N S A. N S A ਲੱਗੀ ਹੋਈ ਹੈ ਅੰਮ੍ਰਿਤਪਾਲ ਦੇ ਉੱਪਰ। ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਸਮੇਤ ਜੇਲ੍ਹ ਦੇ ਅੰਦਰ ਹੈ ਅੰਮ੍ਰਿਤਪਾਲ ਸਿੰਘ ਵੀਹ ਸੌ ਤੇਈ ਮਾਰਚ ਤੋਂ ਲੈ ਕੇ, ਤਾਂ ਜੇਲ੍ਹ ਦੇ ਉਦੋਂ ਤੋਂ ਲੈ ਕੇ ਹੁਣ ਤੱਕ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਹੈ। ਹੁਣ ਸਰਕਾਰ ਨੇ ਇੱਕ ਸਾਲ ਦੀ ਜਿਹੜੀ ਐਨ ਐਸ ਏ ਹੈ, ਐਨ ਐਸ ਏ ਅੰਮ੍ਰਿਤਪਾਲ ਦੇ ਉੱਪਰ ਹੋਰ ਵਧਾਤੀ ਦੋਸਤੋ, ਯਾਨੀ ਕਿ ਇੱਕ ਸਾਲ ਹੋਰ ਹਜੇ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਊਗਾ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਲੜਿਆ ਸੀ, ਚੋਣ ਲੜ ਕੇ ਮੈਂਬਰ ਪਾਰਲੀਮੈਂਟ ਬਣਿਆ ਸੀ ਅੰਮ੍ਰਿਤਪਾਲ ਤੇ ਦੇਸ਼ ਦੀ ਪਾਰਲੀਮੈਂਟ ਦਾ ਮੈਂਬਰ ਬਣਿਆ ਸੀ। ਉਦੋਂ ਲੱਗਿਆ ਸਾਰਿਆਂ ਨੂੰ ਕਿ ਹੋ ਸਕਦਾ ਹੁਣ ਤਾਂ ਲੋਕਾਂ ਨੇ ਆਪਣਾ ਮਤਦਾਨ ਕਰਤਾ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਤੇ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਹੈਗੇ ਨੇ ਉਹ ਇੱਕ ਆਪਣੇ ਐਮ ਪੀ ਕਹਿ ਲਓ ਹਲਕੇ ਦੇ ਚੁਣੇ ਗਏ ਨੇ, ਕਿ ਸਰਕਾਰ ਉਹਨਾਂ ਨੂੰ ਰਿਹਾ ਕਰ ਸਕਦੀ ਹੈ। ਪਰ ਦੋਸਤੋ ਨਹੀਂ, ਇੱਦਾਂ ਨਹੀਂ ਹੋਏਗਾ। ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਐਨ ਐਸ ਏ ਇੱਕ ਸਾਲ ਦੀ ਹੋਰ ਵਧਾਤੀ ਸਰਕਾਰ ਨੇ, ਤੇ ਹੁਣ ਇੱਕ ਸਾਲ ਤੱਕ ਤਾਂ ਪੋਸੀਬਲ ਨਹੀਂ ਹੈਗਾ ਕਿ ਅੰਮ੍ਰਿਤਪਾਲ ਹੋਰੀ ਬਾਹਰ ਆਉਣਗੇ। ਪਰ ਤੁਸੀਂ ਦੇਖੋ ਕਿ ਇਹਦੇ ਹੁਣ ਇੱਕ ਸਾਲ ਦੀ ਇੱਕ ਐਨ ਐਸ ਏ ਲੱਗੀ ਹੈ, ਤਾਂ ਇਸ ਚੀਜ਼ ਦੇ ਕੀ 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 ਉਹ ਮਾਇਨੇ ਹੋਣਗੇ, ਕੀ ਕੀ ਐਕਸ਼ਨ ਹੋਣਗੇ, ਕੀ ਕੀ ਰਿਐਕਸ਼ਨ ਹੋਣਗੇ ਇਮੋਸ਼ਨਲ ਤੇ ਪੋਲੀਟੀਕਲੀ। ਇਮੋਸ਼ਨਲ ਇਹ ਕਿ ਜਿਹੜੇ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਲੋਕ ਸੀ ਉਹ ਕਹਿੰਦੇ ਸੀ ਕਿ ਅੰਮ੍ਰਿਤਪਾਲ ਹੁਣ ਬਾਹਰ ਆ ਜਾਊਗਾ, ਕਿਉਂਕਿ ਅੰਮ੍ਰਿਤਪਾਲ ਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਲਿਆ, ਆਪਣਾ ਲੀਡਰ ਚੁਣ ਲਿਆ, ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ। ਦੂਜੇ ਪਾਸੇ ਪੋਲੀਟੀਕਲ ਲੋਕ ਹੈਗੇ ਨੇ ਜਿਹੜੇ ਅੰਮ੍ਰਿਤਪਾਲ ਦੀ ਸਪੋਰਟ ਕਰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਅਸੀਂ ਕੇਂਦਰ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਆਪਣਾ ਹੁਣ ਜਿਹੜਾ ਲੋਕ ਸਭਾ ਮੈਂਬਰ ਹੈ ਉਹ ਚੁਣ ਲਿਆ, ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਨੇ, ਐਮਪੀ ਆਪਣੇ ਉਹ ਚੁਣੇ ਗਏ ਨੇ, ਇਸ ਕਰਕੇ ਉਹਨਾਂ ਦੀ ਰਿਹਾਈ ਹੋਵੇ। ਪਰ ਇੱਕ ਸਾਲ ਦੇ ਲਈ ਐਨ ਐਸ ਏ ਹੋਰ ਲੱਗੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ। ਤੇ ਤੁਸੀਂ ਕੀ ਸੋਚਦੇ ਹੋ ਇਸ ਮਾਮਲੇ ਤੇ? ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਕਰ ਲੈਣ ਉਹ ਸਬਸਕ੍ਰਾਈਬ।